ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jagat Savera News, ਮੈਂ ਪੱਤਰਕਾਰ ਟਿੰਕੂ ਭਾਟੀਆ। ਗੱਲ ਕਰਾਂਗੇ ਤਿੰਨ ਦਸੰਬਰ ਨੂੰ ਜਿਹੜਾ ਕਾਲਾ ਪਾਣੀ ਮੋਰਚਾ ਵੱਲੋਂ ਕਾਲ ਦਿੱਤੀ ਗਈ ਕਿਸੇ ਕਿ ਬੰਦ ਕਰਾਂਗੇ, ਸਾਹਮਣਾ ਕਰਾਂਗੇ। ਅੱਜ ਤਾਜਪੁਰ ਰੋਡ ਡਾਈਂਗਾਂ ਤੇ ਮੌਜੂਦ ਹਾਂ, ਜਿੱਥੇ ਕਿ ਇਕੱਠ ਤੇ ਜਿਹੜਾ ਹੈ ਲੱਖਾ ਸਿਧਾਣਾ ਟੀਮ ਵੱਲੋਂ, ਅਮਿਤੋਜ ਮਾਨ ਦੀ ਟੀਮ ਵੱਲੋਂ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਲਾਈਵ। ਸੋ ਇੱਥੇ ਗੱਲਬਾਤ ਵੀ ਕਰਾਂਗੇ ਕਿ ਕੀ ਮਾਮਲਾ ਹੈ ਸਾਰਾ ਤੇ ਇਹ ਜਿਹੜਾ ਇਕੱਠ ਹੈ ਕਿਉਂ ਕੀਤਾ ਜਾ ਰਿਹਾ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਬੀਬੀਆਂ ਵੀ ਮੌਜੂਦ ਨੇ, ਮਹਿਲਾਵਾਂ ਵੀ ਮੌਜੂਦ ਨੇ ਮੋਰਚੇ ਦੇ ਲਈ, ਤੇ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਬੀ ਜੀ, ਤੁਸੀਂ ਅੱਜ ਇੱਥੇ ਬੈਠੇ ਹੋ, ਇਹ ਕੀ ਮਾਮਲਾ ਹੈ, ਕੀ ਮਸਲਾ ਸਾਰਾ?
ਇਹ ਵੀਰ ਜੀ, ਇੱਕ ਤਾਂ ਸਾਡੇ ਕਾਲੀ ਸਵਾਹ ਬਹੁਤ ਆਉਂਦੀ ਹੈ।
ਕਿਹੜਾ ਮਹੱਲਾ ਜੀ ਤੁਹਾਡਾ?
ਪ੍ਰੀਤਨਗਰ।
ਤੁਹਾਡੇ ਘਰਾਂ ਦੇ ਵਿੱਚ ਆਉਂਦੀ ਹੈ?
ਘਰਾਂ 'ਚ ਵੀ, ਕੋਠਿਆਂ ਤੇ ਚੜ੍ਹ ਕੇ ਦੇਖੋ।
ਤੁਸੀਂ ਕਿਹਦਾ ਸਮਰਥਨ ਕਰਦੇ ਹੋ?
ਆ ਹੁਣ ਇਸ ਟਾਈਮ ਨਾ ਮੇਰੇ ਕੋਲ ਹਾਲੇ ਵੀ ਦਾਰੂ ਅੱਖ 'ਚ ਪਾਣ ਵਾਲਾ ਹੈਗਾ ਆ। ਅਸੀਂ ਸਕੂਟਰ ਤੇ ਦੁੱਧ ਲੈਣ ਵੀ ਜਾਣਾ ਹੋਵੇ ਨਾ, ਆਹ ਦੇਖੋ, ਦੁੱਧ ਲੈਣ ਵੀ ਜਾਣਾ ਹੋਵੇ ਵੀ ਅੱਖਾਂ 'ਚ ਸਾਡੇ ਸਵਾਹ ਪੈਂਦੀ ਹੈ। ਅੱਜ ਪੰਜ ਸਾਡੀ ਮੰਗ ਇਹੀ ਆ, ਇੱਕ ਤਾਂ ਪ੍ਰਵਾਸੀ ਲੁਧਿਆਣੇ ਚੋਂ ਨਿਕਲਣ ਬਾਹਰ ਤੇ ਦੂਸਰਾ ਕਾਲੀ ਸਵਾਹ ਬੰਦ ਕੀਤੀ ਜਾਵੇ।
ਕੀ ਹੈ ਤੁਹਾਡੀ?
ਬੱਚੇ ਸਾਡੇ ਬਿਮਾਰ ਪੈਂਦੇ ਆ ਨਿੱਕੇ ਨਿੱਕੇ, ਛੋ- ਪੰਜ ਪੋਤੇ ਪੋਤੀਆਂ ਨਿੱਕੇ ਨਿੱਕੇ ਮੇਰੇ ਘਰੇ, ਉਹਨਾਂ ਨੂੰ ਅਸੀਂ ਪਾਣੀ ਉਬਾਲ ਕੇ ਪਿਆਉਣਾ ਹੁੰਦਾ ਆ।
ਅੱਛਾ ਜੀ, ਇਹ ਤੁਸੀਂ ਅਹ, ਕਿਸੇ ਸੰਬੰਧਿਤ ਮਹਿਕਮੇ ਨੂੰ ਜਾਂ ਪੁਲਿਸ ਥਾਣੇ ਕਿਤੇ ਕੰਪਲੇਂਟਾਂ ਕਈ ਵਾਰੀ ਦਿੱਤੀਆਂ ਕਿ ਨਹੀਂ?
ਕੀਤੀਆਂ ਆ, ਸਾਡੇ ਬੰਦਿਆਂ ਦੇ ਚਲਾਨ ਵੀ ਕੱਟੇ ਆ ਪੁਲਿਸ ਵਾਲਿਆਂ ਨੇ।
ਓਕੇ, ਤੇ ਫਿਰ ਬੰਦ ਨਹੀਂ ਹੁੰਦਾ ਇਹ?
ਨਹੀਂ ਹੁੰਦਾ।
ਕਿੰਨੀ ਦੇਰ ਤੋਂ ਇਦਾਂ ਚੱਲ ਰਿਹਾ?
ਇਹ ਘੱਟ ਤੇ ਘੱਟ ਵੀ ਬਾਰਾਂ ਤੇਰਾਂ ਸਾਲ ਹੋ ਗਏ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਅੱਗੇ ਜਿਵੇਂ ਮੰਨ ਲਓ ਮੋਰਚੇ ਤੇ ਬੈਠੇ ਹੋ, ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ?
ਅੱਗੇ ਜਾਈਏ ਕਿੱਥੇ, ਕਿਹਦੇ ਕੋਲ? ਇੱਥੇ ਹੀ ਹੱਲ ਹੋ ਜਾਵੇ ਤੇ ਅੱਗੇ ਕਾਹਦੇ ਲਈ ਜਾਣਾ ਹੈ?
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਹੋ ਰਹੀ। ਬੰਦਿਆਂ ਦੇ ਚਲਾਨ ਤੁਹਾਨੂੰ ਦੱਸਿਆ ਕੱਟ ਦਿੱਤੇ ਤੇ ਅੱਗੇ ਕਿੱਥੇ ਜਾਈਏ?
ਸੋ ਦੇਖ ਸਕਦੇ ਹੋ ਤਸਵੀਰਾਂ, ਇੱਥੇ ਮੌ- ਮੌਜੂਦ ਨੇ ਜਿਹੜੀਆਂ ਮਹਿਲਾਵਾਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਦਵਾਈ ਜਿਹੜੀ ਹੈ ਅਸੀਂ ਹਰਦਮ ਆਪਣੇ ਕੋਲ ਰੱਖਦੇ ਹਾਂ, ਕਿਉਂਕਿ ਸਵਾਹ ਜਿਹੜੀ ਹੈ ਉਹ ਅੱਖਾਂ ਦੇ ਵਿੱਚ ਪੈਂਦੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ, ਤਾਜਪੁਰ ਰੋਡ ਦੀਆਂ। ਚੌਂਕੀ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬੈਰੀਕੇਡਿੰਗ ਪੁਲਿਸ ਵੱਲੋਂ ਕੀਤੀ ਗਈ ਹੈ ਤੇ ਜਿਹੜੇ ਲੋਕ ਨੇ ਉਹ ਕਾਲਾ ਪਾਣੀ ਮੋਰਚਾ ਦੀ ਟੀਮ ਵੱਲੋਂ ਵੀ ਮੌਜੂਦ ਨੇ ਅਤੇ ਜਿਹੜੇ ਡਾਈਂਗ ਐਸੋਸੀਏਸ਼ਨ ਆ ਉਹ ਅੱਗੇ ਸਟੇਜ ਲਗਾ ਕੇ ਉਹ ਵੀ ਆਪਣੀ ਪ੍ਰਦਰਸ਼ਨ ਜਿਹੜਾ ਹੈ ਉਹ ਕਰਦੀ ਨਜ਼ਰ ਆ ਰਹੀ ਹੈ। ਸੋ ਕੈਮਰਾਮੈਨ ਬਲਵਿੰਦਰ ਜੀ ਦੇ ਨਾਲ ਟਿੰਕੂ ਭਾਟੀਆ ਦੀ ਰਿਪੋਰਟ, ਲੁਧਿਆਣਾ।